ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੇ ਸ਼ੁਭ ਮੌਕੇ ਤੇ ਮਹਾਜਨ ਸਭਾ ਮਾਡਲ ਟਾਊਨ ਰਾਣੀ ਕਾ ਬਾਗ ਦੇ ਪ੍ਰਧਾਨ ਗੁਲਸ਼ਨ ਮਹਾਜਨ ਨੇ ਨਵ ਦੁਰਗਾ ਮਾਤਾ ਜਾਨਕੀ ਮੰਦਿਰ ਨਿਊ ਪਵਨ ਨਗਰ ਵਿਖੇ ਹਾਜ਼ਰੀ ਭਰੀ ਅਤੇ ਠਾਕੁਰ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ। ਉਹਨਾਂ ਸਭ ਸ਼ਰਧਾਲੂਆਂ ਨੂੰ ਇਸ ਪਾਵਨ ਪਰਵ ਦੀ ਵਧਾਈ ਦਿੱਤੀ ਅਤੇ ਉਹਨਾਂ ਦੱਸਿਆ ਕਿ ਉਹ ਇਸ ਮੰਦਿਰ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਹਨ ਅਤੇ ਇਸ ਮੰਦਿਰ ਦੇ ਨਿਰਮਾਣ ਕਾਰਜ ਵਿੱਚ ਵੀ ਉਹਨਾਂ ਵੱਲੋਂ ਸੇਵਾ ਕੀਤੀ ਗਈ ਹੈ। ਇਸ ਮੌਕੇ ਉਹਨਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਵੱਲੋਂ ਦਰਸਾਏ ਗਏ ਮਾਰਗ ਤੇ ਚੱਲਣ ਦੀ ਸਭ ਸ਼ਰਧਾਲੂਆਂ ਨੂੰ ਅਪੀਲ ਕੀਤੀ।
ओ कर दो, कर दो बेड़ा पार। ओ राधे अलबेली सरकार, राधे अलबेली सरकार। ओ राधे अलबेली सरकार, राधे अलबेली।
ਅੱਜ ਨਵ ਦੁਰਗਾ ਮਾਤਾ ਜਾਨਕੀ ਦੇਵੀ ਮੰਦਿਰ ਦੇ ਵਿੱਚ ਮੈਂ ਆਇਆ, ਮੈਨੂੰ ਸੁਭਾਗਿਆ ਮਿਲਿਆ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ। ਔਰ ਮੈਨੂੰ ਇਹ ਸੇਵਾ ਮਿਲੀ ਸੀ ਅੱਜ ਤੋਂ ਕੋਈ 15-16 ਸਾਲ ਪਹਿਲੇ। ਔਰ ਸਾਡੇ ਆਪਣੇ ਯਾਰ ਮਿੱਤਰ ਜਿਨ੍ਹਾਂ ਨੇ ਅਸੀਂ ਚਾਰ ਮੰਦਿਰਾਂ ਦੀ ਸਥਾਪਨਾ ਕਰਾਈ ਸੀ, ਭਗਵਾਨ ਸ਼ੰਕਰ ਪਰਿਵਾਰ, ਰਾਧਾ ਕ੍ਰਿਸ਼ਨ, ਸ਼੍ਰੀ ਰਾਮ ਪਰਿਵਾਰ ਔਰ ਮਾਤਾ ਸ਼ੇਰਾਂ ਵਾਲੀ ਦੀ। ਔਰ ਇਹ ਮਾਤਾ ਜਾਨਕੀ ਦੇਵੀ ਦੇ ਸਾਡੇ ਨਾਲ ਸੰਪਰਕ ਕੀਤਾ ਸੀ, ਉਦੋਂ ਉਹ ਜੀਵਤ ਸੀ ਔਰ ਉਹਨਾਂ ਦੇ ਕਹਿਣ ਦੇ ਉੱਤੇ ਅਸੀਂ ਇਹ ਚਾਰ ਮੰਦਿਰ ਦੀ ਸਥਾਪਨਾ ਕਰਾਈ ਸੀ। ਔਰ ਇਹ ਮਤਲਬ ਜਿਹੜੀ ਮਤਲਬ ਮਿਲਦਾ ਹੈ ਜਿਹੜਾ ਸੁਭਾਗਿਆ, ਇਹ ਬੜੀ ਮੁਸ਼ਕਲ ਦੇ ਨਾਲ ਮਿਲਦਾ ਹੈ। ਉਸ ਪਰਮਾਤਮਾ ਦੀ ਦਇਆ ਹੋਵੇ ਤੇ ਇਹ ਕੰਮ ਕਾਰਜ ਕੀਤੇ ਜਾਂਦੇ ਨੇ। ਇਸ ਕਰਕੇ ਅਸੀਂ ਉਸ ਪ੍ਰਭੂ ਦੇ ਬੜੇ ਧੰਨਵਾਦ ਹੈ ਕਿ ਸਾਨੂੰ ਇਹ ਜਿਹੜਾ ਕੰਮ ਕਰਨ 'ਤੇ, ਮੂਰਤੀ ਸਥਾਪਨਾ ਕਰਨ 'ਤੇ ਸੁਭਾਗਿਆ ਮਿਲਿਆ। ਔਰ ਅੱਜ ਅਸੀਂ ਜਿਹੜਾ ਸ਼੍ਰੀ ਕ੍ਰਿਸ਼ਨ ਜੀ ਦਾ ਗੁਣਗਾਨ ਕਰਦੇ ਹਾਂ ਔਰ ਉਹਨਾਂ ਦੀ ਜਿਹੜਾ ਉਹਨਾਂ ਨੇ ਦੁਨੀਆ ਵਿੱਚ ਅਵਤਾਰ ਲੈ ਕੇ ਜਿਹੜਾ ਉਸ ਪਾਪੀਆਂ ਨੂੰ ਨਾਸ਼ ਕੀਤਾ ਸੀ ਔਰ ਧਰਮ ਦੀ ਸਥਾਪਨਾ ਕੀਤੀ ਸੀ ਇਸ ਧਰਤੀ ਦੇ ਵਿੱਚ। ਔਰ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਉਹਨਾਂ ਦੇ ਸ਼੍ਰੀ ਕ੍ਰਿਸ਼ਨ ਦਾ ਗੁਣਗਾਨ ਹੋ ਰਿਹਾ ਹੈ ਬੜੀ ਧੂਮਧਾਮ ਦੇ ਨਾਲ। ਔਰ ਮੈਂ ਇਹੀ ਕਹਾਂਗਾ ਕਿ ਸਾਨੂੰ ਪ੍ਰਭੂ ਦੇ ਉੱਤੇ ਪੂਰਾ ਵਿਸ਼ਵਾਸ ਕਰਨਾ ਚਾਹੀਦਾ ਹੈ ਔਰ ਉਹ ਵਿਸ਼ਵਾਸ ਕਰਨ ਦੇ ਨਾਲ ਸਾਡਾ ਜੀਵਨ ਸਫਲ ਹੋ ਸਕਦਾ ਹੈ। ਔਰ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਸਾਰੇ ਭਾਰਤ ਵਰਸ਼ ਨੂੰ, ਅੱਜ ਜਿਹੜਾ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ।